ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਦੇਖੋ ਤੁਸੀਂ, ਪੱਟੀ ਵਾਲੀ ਰੋਹੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਤੇਜ਼ ਇਸ ਵਕਤ ਚੱਲ ਰਿਹਾ ਤੇ ਇਹ ਦੋਸਤੋ ਪਾਣੀ ਸਾਰਾ ਜਿਹੜਾ ਵਾ ਉਹ ਠਾੜ ਨੂੰ ਜਾਣਾ ਹੈ। ਆਹ ਦੇਖੋ ਤੁਸੀਂ, ਇੱਥੇ ਸੜਕ ਹੀ ਆਰ ਪਾਰ ਕਰਨ ਵਾਸਤੇ ਤੇ ਇਹਦੇ ਉੱਪਰ 5-5 ਫੁੱਟ ਜਿਹੜਾ ਪਾਣੀ ਹੋ ਗਿਆ। ਤੇ ਇਹ ਦੇਖੋ ਤੁਸੀਂ, ਜਿਹੜੀ ਬੂਟੀ ਆ ਰਹੀ ਹੈ ਸਾਰੀ ਇਧਰੋਂ ਪਿੱਛੋਂ ਆ ਰਹੀ ਪੱਟੀ ਵਾਲੇ ਪਾਸਿਓਂ, ਤੇ ਪਾਣੀ ਬਹੁਤ ਜ਼ਿਆਦਾ ਜਿਹੜਾ ਉਹ ਠਾੜ ਨੂੰ ਜਾ ਰਿਹਾ ਵਾ। ਤੇ ਮੇਰਾ ਵੀਰ, ਜਿਹੜੇ ਵੀ ਠਾੜ ਏਰੀਏ ਦੇ ਵਿੱਚ ਰਹਿੰਦੇ ਆ, ਕੋਟ ਬੁੱਢੇ ਤੋਂ ਥੱਲੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਇਹ ਪੈਣੀ ਆ। ਤੇ ਆਹ ਦੇਖੋ ਤੁਸੀਂ, ਬੂਟੀ ਆ ਰਹੀ ਬਹੁਤ ਜ਼ਿਆਦੀ ਸਪੀਡ ਦੇ ਨਾਲ। ਆਹ ਦੇਖੋ ਤੁਸੀਂ, ਆਹ ਰਸਤਾ ਹੈ ਤੇ ਰਸਤੇ ਦੇ ਉੱਪਰ ਜਿਹੜਾ ਵਾ 5-5 ਫੁੱਟ ਪਾਣੀ ਹੋ ਗਿਆ ਵਾ ਤੇ ਅਜੇ ਪਾਣੀ ਚੜ੍ਹਨ ਡਿਆ ਵਾ ਲਗਾਤਾਰ ਹੀ। ਮੇਰਾ ਵੀਰ, ਜਿਹੜੇ ਵੀ ਉੱਥੇ ਠਾੜ ਏਰੀਏ ਦੇ ਵਿੱਚ ਹੈਗੇ ਆ, ਆਪਦਾ ਧਿਆਨ ਨਾਲ ਰਿਹੋ ਜੇ, ਕਿਉਂਕਿ ਰੋਹੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਇਸ ਵਕਤ ਚੱਲ ਰਿਹਾ ਵਾ, ਕਿਉਂਕਿ ਇਹਦੇ ਪਿੱਛੇ ਕਾਰਨ ਇਹ ਕਿ ਮੀਂਹ ਬਹੁਤ ਜ਼ਿਆਦਾ ਪੈਣ ਡਿਆ। ਵੇਖੋ ਤੁਸੀਂ, ਬੱਦਲ ਅਜੇ ਵੀ ਕਿੰਨਾ ਵਾ। ਇਹ ਸਾਰਾ ਹੀ ਮੀਂਹ ਪਿੱਛੇ ਤਰਨ ਤਾਰਨ ਅੰਮ੍ਰਿਤਸਰ ਵੱਲੇ ਪੈਣ ਡਿਆ।